Gurudwara Jhaad Sahib, Fatehabad, Haryana. ਇੱਕ ਦਿਨ ਦੀ ਯਾਤਰਾ। ਸੂਰਜ ਉਗਣਾ ਤੇ ਗੁਰਦੁਆਰੇ ਦਾ ਪਹਿਲਾ ਦਰਸ਼ਨ। ਸਵੇਰੇ ਦੀ ਹਲਕੀ ਧੁੱਪ ਵਿੱਚ ਚਿੱਟੇ ਚਮਕਦੇ ਗੁਰਦੁਆਰੇ ਦਾ ਸ਼ਾਂਤ ਪਹਿਲਾ ਨਜ਼ਾਰਾ। ਮੁੱਖ ਦਰਵਾਜ਼ੇ ਤੇ ਪਹੁੰਚਣਾ। ਪਰਿਵਾਰ ਗੁਰਦੁਆਰੇ ਦੇ ਮੁੱਖ ਗੇਟ ਤੇ ਪਹੁੰਚਦਾ ਹੈ ਆਸਥਾ ਤੇ ਉਤਸ਼ਾਹ ਨਾਲ। ਗੁਰਦੁਆਰੇ ਦੇ ਅੰਦਰ ਪ੍ਰਵੇਸ਼। ਅੰਦਰ ਦਾਖਲ ਹੁੰਦੇ ਹੀ ਸ਼ਾਂਤੀ ਦੀ ਮੱਧਮ ਲਹਿਰ ਮਹਿਸੂਸ ਹੁੰਦੀ ਹੈ। ਪਵਿੱਤਰ ਝਾੜ ਜਿਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ, ਲੋਕ ਝਾੜ ਹੇਠਾਂ ਮੱਥਾ ਟੇਕ ਕੇ ਆਪਣੀਆਂ ਇੱਛਾਵਾਂ ਰੱਖਦੇ ਹਨ। ਅੱਜ ਗੁਰਦੁਆਰੇ ਵਿੱਚ ਵਿਆਹ ਦਾ ਦ੍ਰਿਸ਼। ਗੁਰਦੁਆਰੇ ਦੇ ਆਂਗਣ ਵਿੱਚ ਇੱਕ ਪਵਿੱਤਰ ਸਿੱਖ ਵਿਆਹ ਹੋ ਰਿਹਾ ਹੈ। ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਦਰਸ਼ਨ, ਲਾਲ ਰੁਮਾਲ ਨਾਲ ਸਜੀ ਸੋਹਣੀ ਪਾਲਕੀ, ਫੁੱਲ ਤੇ ਚੌਰ ਸਾਹਿਬ। ਗੁਰਦੁਆਰੇ ਵਿੱਚ ਸੇਵਾ ਤੇ ਲੰਗਰ ਤਿਆਰ ਹੁੰਦਾ ਹੋਇਆ। ਰਸੋਈ ਵਿੱਚ ਪਿਆਰ ਨਾਲ ਲੰਗਰ ਬਣਾਇਆ ਜਾ ਰਿਹਾ ਹੈ। ਲੰਗਰ ਹਾਲ ਵਿੱਚ ਸੰਗਤ ਬੈਠ ਕੇ ਪ੍ਰਸਾਦ ਗ੍ਰਹਿਣ ਕਰਦੀ ਹੋਈ। ਸੈਂਕੜੇ ਲੋਕ ਇਕੱਠੇ ਪਿਆਰ ਨਾਲ ਬੈਠ ਕੇ ਲੰਗਰ ਛਕਦੇ ਹਨ। ਪਿੱਛੇ ਦਾ ਆਂਗਣ, ਬਰਤਨ ਧੋਣ ਦੀ ਸੇਵਾ, ਸੇਵਾਦਾਰ ਪਿਆਰ ਨਾਲ ਬਰਤਨ ਧੋਂਦੇ ਹਨ। ਸ਼ਾਮ ਦਾ ਸ਼ਾਂਤ ਦ੍ਰਿਸ਼, ਡੁੱਬਦੇ ਸੂਰਜ ਦੀ ਰੋਸ਼ਨੀ ਵਿੱਚ ਗੁਰਦੁਆਰੇ ਦਾ ਦਿਵਯ ਨਜ਼ਾਰਾ ਕਹਾਣੀ ਨੂੰ ਪੂਰਾ ਕਰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। Like, share, subscribe ਜ਼ਰੂਰ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਕੀ ਮੈਂ ਤੁਹਾਡੇ ਲਈ ਗੁਰਬਾਣੀ ਨਾਲ ਸੰਬੰਧਿਤ ਕੋਈ ਹੋਰ ਜਾਣਕਾਰੀ ਲੱਭ ਸਕਦਾ ਹਾਂ?